ਕੀ ਨਾਮ ਆ ਤੁਹਾਡਾ ਜੀ ਮੇਰਾ ਨਾਮ ਗੁਰਮੇਲ ਸਿੰਘ ਜੀ ਗੁਰਮੇਲ ਸਿੰਘ ਜੀ ਪਿੰਡ ਗੁਰਮੇਲ ਸਿੰਘ ਸਨੋ ਫਰਮਤੀ ਸਿੰਘ ਪਿੰਡ ਗੁਵਾਰਾ ਜੀ ਜਿਹੜਾ ਰਾਤੀ ਐਕਸੀਡੈਂਟ ਹੋਇਆ ਹੈ ਇਹਦੇ ਵਿੱਚ ਤੁਹਾਨੂੰ ਬੋਲੋ ਜੜੇ ਤੁਹਾਡਾ ਬੇਕਾ ਸੀਗਾ ਕੀ ਸੀ ਮਤਲ ਅਸਲ ਉਹਨਾਂ ਦਾ ਨਾਮ ਤਾਂ ਹੱਦ ਤੱਕ ਕੀ ਪਸਤਰਾ ਹੋ ਚੁੱਕੇ ਮੇਰੇ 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 ਬੇਟੇ ਦਾ ਨਾਮ ਸੀ ਸਿਮਰਜੀਤ ਸਿੰਘ ਉਮਰ ਉਮਰ 21 ਸਾਲ ਤੇ ਉਸ ਤੋਂ ਬਾਅਦ ਇਹ ਮਤਲ ਘਰੇ ਸੀ ਉਸ ਤੋਂ ਬਾਅਦ ਇਹ ਮਨਵੀਰ ਸਿੰਘ ਇਹਨਾਂ ਨੂੰ ਸੱਦ ਕੇ ਲੈ ਕੇ ਆਇਆ ਘਰੋਂ ਆਪਣੀ ਗੱਡੀ ਜੀ ਉਸ ਤੋਂ ਬਾਅਦ ਇਹ ਨਾਰੀ ਕਾਂਵਲ ਦੀ ਗਏ ਨੇ ਜੀ ਉਸ ਤੋਂ ਬਾਅਦ ਇਹਨਾਂ ਨਾਲ ਹੋਰ ਮੁੰਡੇ ਉਹ ਬਾਲੀਵਾਲ ਖੇਡਦੇ ਹੁੰਦੇ ਨੇ ਉਹ ਮੁੰਡੇ ਰਲ ਗਏ ਇਹਨਾਂ ਨੇ ਰਾੜਮਾ ਪੈਟਰੋਲ ਪੰਪ ਤੋਂ ਜੀ ਤੇਲ ਪਵਾਇਆ ਪੈਣੀ ਪੈਣੀ ਤੋਂ ਜੀ ਪੈਣੀ ਤੋਂ ਬਾਅਦ ਇਹ ਉਰਾੜਮਾ ਬੇਦੀ ਮਲੇ ਕੋਲ ਲੈ ਆ ਰਹੇ ਸੀ ਇਹ ਗੱਡੀ ਦਾ ਗੱਡੀ ਦਾ ਜਿਹੜਾ ਸੱਜੇ ਪਾਸੇ ਵਾਲਾ ਟਾਇਰ ਪੈਂਚਰ ਹੋ ਗਿਆ ਜੀ ਇਹ ਕਰਕੇ ਗੱਡੀ ਜਿਹੜੀ ਹੈ ਲੋਡ ਪੜਨੀਆਂ ਖਾ ਕੇ ਸੜ ਗਈ। ਇਸ ਕਾਰਨ ਮੇਰੇ ਬੱਚੇ ਦੀ ਸਿਮਰਜੀਤ ਦੀ ਜਿੰਨੇ ਵਜੇ ਦੀ ਗੱਲ ਹੈ ਜੀ ਇਹ ਰਾਤ ਨੂੰ 11:30 ਵਜੇ ਦੀ ਗੱਲ ਹੈ। ਤੁਹਾਨੂੰ ਕਿੰਨੇ ਕਿਚੇ ਦੇ ਬਾਅਦ ਪਤਾ ਚੱਲਿਆ? ਮੈਨੂੰ 12:30 ਵਜੇ ਪਤਾ ਲੱਗਿਆ ਜੀ। ਕਿੰਨੇ ਜਣੇ ਸਵਾਰ ਸੀ ਗੱਡੀ ਵਿੱਚ? ਇਹਨਾਂ ਵਿੱਚ ਪੰਜ ਬੰਦੇ ਸਵਾਰ ਸੀ। ਹਾਂਜੀ। ਇਹਨਾਂ ਵਿੱਚੋਂ ਕਿਹੋ? ਉਹਨਾਂ ਵਿੱਚੋਂ ਦੋ ਦੀ ਤਾਂ ਮੌਕੇ ਦੀ ਡੈਥ ਹੋ ਗਈ ਜੀ। ਬਾਕੀ ਰੈਫਰ ਕਰਤੇ ਸੀ ਅਲੱਗ-ਅਲੱਗ ਆਪਣੇ ਹਸਪੀਟਲਾਂ ਨੂੰ। ਉਹਨਾਂ ਵਿੱਚੋਂ ਇੱਕ ਹੋਰ ਦੀ ਡੈਥ ਹੋ ਗਈ ਜੀ। ਉਹਨਾਂ ਦਾ ਨਾਮ ਪਤਾ ਜੀ ਬੱਚਾ ਜਿਹੜੇ ਬੱਚੇ ਜਿਹੜੇ ਸਾਰੇ ਹਾਂਜੀ ਮੇਰੀ ਇੱਕ ਇੱਕ ਦਾ ਸਿਮਰਜੀਤ ਸਿੰਘ ਉਹ ਮੇਰਾ ਬੱਚਾ ਹੀ ਆ ਜੀ ਤੇ ਦੂਜਾ ਆਪਣਾ ਹੈਗਾ ਅ ਅਲੀਸਾਨ ਆ ਜੀ ਉਹ ਉਹਦੀ ਨਾਲ ਹੀ ਡੈਥ ਹੋ ਗਈ ਜੀ ਇਹ ਦੋਵੇਂ ਮੌਕੇ ਤੇ ਡੈਥ ਹੋ ਗਈ ਜੀ ਤੀਜਾ ਬੰਦਾ ਹੈਗਾ ਆਪਣੇ ਉਹ ਵੀ ਜੋ ਜਵੇਦ ਆ ਜੀ ਜਮਾਲਪੁਰੇ ਦਾ ਉਹਦੀ ਵੀ ਉਦੋਂ ਬਾਅਦ ਜਦੋਂ ਰੈਫਰ ਕਰਤਾ ਉਦੋਂ ਬਾਅਦ ਉਹਦੀ ਆ ਕੇ ਹਸਪੀਟਲ ਦੇ ਵਿੱਚ ਡੈਥ ਹੋ ਗਈ ਜੀ ਤੁਹਾਨੂੰ ਇਹ ਜਾਣਕਾਰੀ ਕੋਈ ਹੈਗੀ ਵੀ ਕਾਦੇ ਨਾਲ ਐਕਸੀਡੈਂਟ ਹੋਇਆ ਮੈਨੂੰ ਤਾਂ ਜੀ ਇਹਦੀ ਕੋਈ ਜਾਣਕਾਰੀ ਨਹੀਂ ਹੈਗੀ ਜੀ ਬਾਕੀ ਲੋਕ ਦੱਸਦੇ ਨੇ ਵੀ ਹਾਂ ਗੱਡੀ ਉਧਰੋਂ ਆਈ ਉਦੋਂ ਟਾਇਰ ਫਟਿਆ ਸੀ ਗੱਡੀ ਉਹ ਟੁੱਟ ਰੁਪੜੀਆਂ ਖਾ ਕੇ ਇਹ ਚਾਰੇ ਬੰਦੇ ਦੋ ਅੱਗੇ ਡੇਪੇ ਜੀ ਇਹ ਮੇਰਾ ਬੱਚਾ ਤੇ ਇੱਕ ਡਰਾਈਵਰ ਜੀ ਤੁਹਾਨੂੰ ਨਾਮ ਤੋਂ ਪਤਾ ਕੀ ਯਾਰ ਹਾਂ ਜੀ ਉੱਥੇ ਦਾ ਨਾਮ ਹੀ ਪੁੱਛੋ ਮਨਵੀਰ ਸਿੰਘ ਮਨਵੀਰ ਸਿੰਘ ਆ ਜੀ ਕਿੰਨੀ ਕੁ ਉਮਰ ਦੀ ਜੇ ਕਿੰਨਾ ਦੱਸ ਬੱਚਿਆਂ ਦੀ ਮੇਰੇ ਬੱਚੇ ਦੀ ਤਾਂ 21 ਸਾਲ ਦੀ ਉਮਰ ਸੀ ਜੀ ਲਗਭਗ 21 ਤੋਂ 20 22 ਸਾਲ ਦੇ ਵਿੱਚ ਸੀ ਪੰਜੇ ਬੱਚੇ ਨਾਮ ਹੈ ਤੁਹਾਡਾ ਜਿਹੜਾ ਕੱਲ੍ਹ ਰਾਤੀ ਐਕਸੀਡੈਂਟ ਹੋਇਆ ਉਹਦੇ ਵਿੱਚ ਕੌਣ ਕੌਣ ਸੀ ਕਿੰਨੇ ਕਿੰਨੀ ਕੈਜੂਅਲਟੀਆਂ ਨੇ ਹੋਇਆ ਜੀ ਪੰਜ ਮੁੰਡੇ ਸੀਗੇ ਪੰਜ ਦੇ ਵਿੱਚੋਂ ਸਿਰਫ ਚਾਰ ਇੱਕ ਮੁੰਡਾ ਬਚਿਆ ਚਾਰ ਦੀ ਡੈਥ ਹੋ ਗਈ ਜਿਹੜਾ ਬਚਿਆ ਉਹਦਾ ਨਾਮ ਦੱਸੋ ਉਹਦਾ ਨਾਮ ਹਨਵੀਰ ਗਰੇ ਵਾਲੀ ਇਹ ਸਾਰੇ ਮੁੰਡੇ ਮਲੇ ਕੋਲੇ ਦੇ ਸੀ ਨਹੀਂ ਨਹੀਂ ਇਹਦੇ ਚ ਦੋ ਮੁੰਡੇ ਮਲੇ ਕੋਲੇ ਦੇ ਸੀ ਤਿੰਨੇ ਗੁਆਚੇ ਦੋ ਗੁਆਰੇ ਦੇ ਸੀ ਤੇ ਇੱਕ ਮਹਾਲੀ ਦਾ ਸੀਗਾ ਮੁੰਡਾ ਇਹ ਕਿੱਥੋਂ ਆ ਰਹੇ ਸੀਗੇ ਤੇ ਕੀ ਕਰਨ ਗਏ ਸੀ ਚੰਡੀਗੜ੍ਹ ਗਏ ਸੀਗੇ ਚੰਡੀ ਉੱਥੋਂ ਵਾਪਸ ਆ ਰਹੇ ਸੀਗੇ ਘੁੰਮਣ ਗਏ ਸੀ ਜਿਹੜਾ ਮੁੰਡਾ ਜੱਥੇ ਥੋੜਾ ਕੀ ਲੱਗਦਾ ਮੁੰਡਾ ਕੋਈ ਸਾਡਾ ਦੋਸਤ ਸੀਗੀ ਅੱਛਾ ਪਤਾ ਨਹੀਂ ਬਾਕੀ ਮੁੰਡਾ ਦਾ ਕਨਫਰਮਾ ਤੁਹਾਨੂੰ ਵਿਚਾਰੇ ਮੁੰਡੇ ਮਰ ਗਏ ਚਾ ਉਹਨਾਂ ਦਾ ਕਨਫਰਮ ਹੈ ਦੋ ਦੀ ਦਾ ਮੌਕੇ ਤੇ ਡੈਥ ਹੋ ਗਈ ਸੀਗੀ ਕਿ ਜਿਹੜਾ ਸਾਡਾ ਦੋਸਤ ਸੀਗਾ ਕਿਦਾਂ ਹੋ ਮੁੰਡਾ ਗਵਾਰੇ ਦਾ ਸੀਗਾ ਉਹੀ ਮੌਕੇ ਤੇ ਡੈਥ ਹੋ ਗਈ ਸੀ ਜਾਂ ਉੱਥੇ ਲੋਕਾਂ ਨੇ ਦੱਸਿਆ ਸੀ ਜੀ ਦੋ ਦੋ ਮੁੰਡੇ ਰੈਫਰ ਕੀਤੇ ਸੀਗੇ ਇੱਕ ਪਟਿਆਲੇ ਦਾ ਰੈਫਰ ਕਰਿਆ ਸੀ ਇੱਕ ਰਾਜ ਦੀ ਕਰਿਆ ਸੀ ਜਿਹੜਾ ਸਭ ਤੋਂ ਪਹਿਲਾਂ ਮੁੰਡਾ ਡੀਐਮ ਸੀ ਚ ਉਹਦੀ ਸਵੇਰੇ 9 8 8:30 ਵਜੇ ਦਾ ਕੋਣ ਆਇਆ ਵੀਰ ਜੀ ਜਤੂ ਕਾਰਨ ਪਤਾ ਲੱਗਿਆ ਕੁਝ ਵੀ ਕੀ ਹੋਇਆ ਸੀ ਕਾਰਨ ਐ ਕਹਿੰਦੇ ਨੇ ਵੀ ਕਾਰ ਅੰਗਲਣ ਤੋਂ ਗਈਦਾ ਇਹ ਬਜਲਾ ਰਹਾ ਵੀ ਕੋਈ ਨਹੀਂ ਕਾਰ ਅੰਗਲਣ ਤੋਂ ਗਈ ਵੀ ਉਹਦੇ ਕਰਕੇ ਕਾਰਨ ਸਿੰਘ ਜੀ ਕਿਹੜਾ ਪਿੰਡ ਹੋਣਾ ਪਿੰਡ ਜੀ ਰਾਏ ਸਰਾੜ ਮਈ ਆ ਜੀ ਮੇਰੀ ਪਿੰਡ ਸਲਾਰ ਜੀ ਅੱਛਾ ਇਹ ਰਾਤ ਜੋ ਐਕਸੀਡੈਂਟ ਹੋਇਆ ਇਹਦੇ ਬਾਰੇ ਕੀ ਕਿਉਂ ਕਿ ਤੁਸੀਂ ਮਤਲਬ ਅਸੀਂ ਜੀ ਪਾਇ ਸੀਗੇ ਸਾਨੂੰ ਆਵਾਜ਼ ਸੁਣੀ ਖੜਕੇ ਦੀ ਤੇ ਬਾਹਰ ਨਿਕਲ ਕੇ ਦੇਖਿਆ ਤੇ ਪੰਜ ਮੁੰਡੇ ਸੀਗੇ ਜੀ ਦੋ ਮੁੰਡੇ ਉਹ ਅੱਗੇ ਜਾ ਕੇ ਗਿਰੇ ਹੋ ਜੀਗੇ ਇੱਕ ਵਿੱਚ ਸੀਗੇ ਦੋ ਮਤਲਬ ਨਾਲ ਪਏ ਸੀਗੇ ਤੇ ਆ ਕੇ ਦੇਖਿਆ ਨਾ ਉਹਨਾਂ ਨੇ ਪੁਲਿਸ ਵਾਲਿਆਂ ਨੂੰ ਫੋਨ ਕਰਿਆ ਪੁਲਿਸ ਵਾਲੇ ਵੀ ਆ ਗਏ ਤੇ ਬਾਕੀ ਕੁਝ ਮੈਂ ਦੋ ਦੋ ਜਣਾਂ ਨੂੰ ਮਾਇ ਲੈ ਗਿਆ ਸੀਗੇ ਜੀ ਬਾਕੀ ਕੋਈ ਜ਼ਿਆਦਾ ਪਤਾ ਨਹੀਂ ਲੱਗਿਆ ਵੀ ਕੀ ਮੌਕੇ ਦੇ ਕਿਸੇ ਡੈਥ ਵੀ ਮਿਲੀ ਦੋ ਬੰਦੇ ਜੀ ਜਿਹੜੇ ਉਹ ਜ਼ਿਆਦਾ ਅੱਗੇ ਕਰਕੇ ਸੀ ਉਹਨਾਂ ਦੀ ਦੋਨਾਂ ਦੀ ਡੈਥ ਹੋ ਗਈ ਜੀ ਇਹ ਹਾਦਸਾ ਕਿਵੇਂ ਹੋਇਆ ਜੀ ਹਾਦਸਾ ਪਤਾ ਨਹੀਂ ਲੱਗਿਆ ਜੀ ਕਿ ਉਸੇ ਕੋਈ ਕਿਸੇ ਚੀਜ਼ ਨਾਲ ਟਕਰਾਇਆ ਨਹੀਂ ਇਹ ਜਾਨੀ ਕਿ ਕੱਚੀਆਂ ਇਨਸਾਨੀਆਂ ਜ਼ਰੂਰ ਹੈਗੀਆਂ ਨੇ ਵੱਡੀ ਜ਼ਿਆਦਾ ਤੇਜ਼ ਹੋਣ ਕਰਕੇ ਬੇ ਕੰਟਰੋਲ ਹੋਈ ਹੋਈ ਜੀ ਉਦੇ ਕਾਰਨ ਇਹ ਹਾਦਸਾ ਆ ਗੱਡੀ ਹਾਦਸਾ ਕਰ ਗਈ ਜੀ ਸਰ ਕੀ ਨਾਮ ਤੁਹਾਡਾ ਜੀ ਮੇਰਾ ਨਾਮ ਸੰਦੀਪ ਕਿ ਕਿੱਥੇ ਦੇ ਰਹਨ ਵਾਲੇ ਜੀ ਮੈਂ ਇਕਵਾਲ ਤੋਂ ਨਿਰਮਲੇ ਕੋਟ ਦਾ ਸਰ ਜਿਹੜਾ ਰਾਤੀ ਐਕਸੀਡੈਂਟ ਹੋਇਆ ਇਹਦੇ ਬਾਰੇ ਸਰ ਸਾਡਾ ਮਤਲਬ ਮੇਰਾ ਭਾਈ ਸੀ ਉਹ ਕੱਲ ਨੂੰ ਮਰ ਗਿਆ ਅਲੀਸ਼ਾਨ ਨਾਮ ਹੋਦਾ ਅਲੀਸ਼ਾਨ ਖਾਨ ਔਰ 23 ਸਾਲ ਦੀ ਉਮਰ ਦੀ ਐਕਸੀਡੈਂਟ ਸਾਨੂੰ ਕੋਈ ਲੇਟ ਪਤਾ ਲੱਗਿਆ ਸਾਨੂੰ ਕਾਲ ਆਈ ਬਸ ਤੋਂ ਹਸਪਤਲ ਜੋਤੀਂਦਰਾ ਔਰ ਬਸ ਇਨੇ ਨਾਲ ਪਤਲੇ ਸਰ ਕਿੰਨੇ ਕਬਜ ਦੀ ਗੱਲ ਹੈ ਜੀ ਇਹ ਇਹ 11:30 ਘਰ ਹੋ ਜਾਂਦੀ ਕਿੱਥੋਂ ਕਿੱਥੇ ਨੂੰ ਆ ਰਹੇ ਸੀਗੇ ਜੀ ਇਹ ਖੰਡੇ ਰੋਡ ਤੋਂ ਖੰਡੇ ਰੋਡ ਤੋਂ ਉੱਥੇ ਕੋਈ ਮਤਲਬ ਖੇਡਣ ਫੁੱਡਣ ਜਾਂਦੇ ਨਹੀਂ ਜੀ ਸਰ ਇਹ ਸਰ ਨਹੀਂ ਖੇਡਣ ਨਹੀਂ ਜਾਂਦੇ ਵੈਸੇ ਸਾਰੀ Eid ਦਾ ਦਿਨ ਸੀ ਔਰ ਵੈਸੇ ਹੀ ਬੱਚੇ ਗਏ ਹੋਦੀ ਕੁਮਣਾਪਨ ਕੀ ਜਿਹੜੀ ਇਹਨੇ ਜਿਹੜੀ ਡੈਥ ਹੋਈ ਆ ਇਹ ਮੌਕੇ ਤੇ ਹੋਈ ਆ ਕਿ ਉੱਥੋਂ ਜਾਖਮੀ ਹਾਲਤ ਚ ਲੈ ਕੇ ਆਉਂਦਾ ਗਿਆ ਸਰ ਕੋਈ ਪਤਾ ਨਹੀਂ ਗੱਲ ਨਹੀਂ ਪਾਨ ਹੋ ਜਾਣੀ ਬਹੁਤ ਕਾਫੀ ਇਹ ਕਿੰਨੇ ਜਾਣੇ ਹੈਗੇ ਉਸ ਕਾਰ ਦੇ ਵਿੱਚ ਜਿਹਦਾ ਐਕਸੀਡੈਂਟ ਹੋਇਆ ਸਰ 5 ਜੀ ਬਾਕੀ ਜਿਹੜੇ ਬੱਚੇ ਹੈਗੇ ਨੇ ਨਾਲ ਇਹਨਾਂ ਦੇ ਹੈਗੇ ਸੀ ਉਹਨਾਂ ਦਾ ਵੀ ਹਾਲਾਤ ਕਿਦਾਂ ਦੇ ਨੇ ਜੀ ਸਰ ਉਹਨਾਂ ਦਾ ਵੀ ਸਾਨੂੰ ਕੋਈ ਪਤਾ ਨਹੀਂ ਪਰ ਜਿੰਨਾ ਤੋਂ ਸੁਣਨ ਵਿੱਚ ਆਇਆ ਕਿ ਦੋ ਜਣਾਂ ਦੀ ਉੱਥੇ ਤੇ ਵੀ ਇਹ ਹੀ ਖਾਟੋ ਵਿਰਾਸਤ ਮੇਰਾ ਨਾਮ ਡਾਕਟਰ ਹਮਦ ਬਿਲਾਲ ਸਰ ਕੱਲ ਰਾਤੀ ਇੱਕ ਐਕਸੀਡੈਂਟ ਹੋਇਆ ਸੀ ਖੰਡਾ ਰੋਡ ਤੇ ਉਹਦੇ ਬਾਰੇ ਜਾਣਕਾਰੀ ਰਿਪੋਰਟ ਦੇ ਮੁਤਾਬਿਕ ਸਾਡੇ ਕੋਲ 5 ਜਿਹੜੇ ਐਕਸੀਡੈਂਟ ਚ ਦੋਵਾਂ ਸੀ ਆਏ ਜਿਹਦੇ ਵਿੱਚੋਂ ਇੱਕ ਮਹਿਲਾ ਸੀ ਜਿਹਨੂੰ ਰੈਫਰ ਕੀਤਾ ਗਿਆ ਪਟਿਆਲੇ ਦੂਸਰਾ ਪੇਸ਼ੈਂਟ ਸੀ ਪਰਮ ਸਿੰਘ ਜੀ ਰਿਕਾਰਡ ਦੇ ਮੁਤਾਬਿਕ ਉਹਨੂੰ ਵੀ ਰੈਫਰ ਕੀਤਾ ਗਿਆ ਪਟਿਆਲੇ ਤੀਸਰਾ ਸੀ ਮਨਵੀਰ ਜਿਹਨੂੰ ਐਡਮਿਟ ਕੀਤਾ ਗਿਆ ਸਵੇਰ ਦੀ ਹਾਲਤ ਖਰਾਬ ਹੋਣ ਦੀ ਦੇਖ ਕੇ ਔਨ ਡਿਊਟੀ ਡਾਕਟਰ ਵੱਲੋਂ ਰੈਫਰ ਕੀਤਾ ਗਿਆ ਆਪਕੋ ਸਮੇਂ ਬਾਅਦ ਚੌਥਾ ਜੋ ਸਾਡੇ ਕੋਲ ਆਈ ਉਹ ਸੀ ਸੀਮਨ ਜੀ ਸੀ ਜੋ ਬ੍ਰਾਡ ਐਡ ਸੀ ਪੰਜਵਾਂ ਅਲੀ ਸ਼ਾਨ 21 ਸਾਲ ਦਾ ਇਹ ਵੀ ਬ੍ਰਾਡ ਐਡ ਸੀ ਜਿਹਦੀ ਇਨਫੋਰਮੇਸ਼ਨ ਦਸੀ ਰਿਲੇਟਡ ਟੂ ਫੁਲ ਸਟੇਸ਼ਨ ਉਸ ਦਾ ਟਾਈਮ ਰਿਕਾਰਡ ਦੇ ਮੁਤਾਬਿਕ 11:55 ਦਾ ਇਸ ਤਰ੍ਹਾਂ ਕਰ ਗਿਆ ਇਹ ਸਰ ਰਾਦਰ ਟਾਈਮ ਸੀ ਕਰਾ ਹਾਂਜੀ 11:55 ਪੀਐਮ ਜਿਹੜੇ ਸਰ ਪੇਸ਼ੈਂਟ ਰੈਫਰ ਕੀਤੇ ਨੇ ਉਹਨਾਂ ਬਾਰੇ ਕੋਈ ਜਾਣਕਾਰੀ बात तक आई फोन नंबर कोई ऑफिशियल इंफॉर्मेशन तो नहीं है इसके बारे में कितने बंदे का पोस्टमार्टम में ले कोई लेकोली एक पुलिस पेपर पर प्रपोज हुए ने हले मेरे को अली शान को 2:00 बजे टाइम यू हाल ही पोस्टमार्टम कंडक्ट करना तो दूसरे का दूसरी वाले पुलिस पेपर है जल्दी इसमें फिनिश करेंगे फिर सेकंड डे थैंक यू ਖਾਣਾ ਖਦਰ ਨਗਾੜਾ ਇਹ ਰਾਤੀ ਗੱਲ ਆ ਜੀ ਰਾਤ 11:30 ਵਜੇ ਪਿੰਡ ਰਾਣਵਾ ਕੋਡਾ ਗੱਡੀ ਵਿੱਚ ਪੰਜ ਬੱਚੇ ਸੀ ਜਿਹੜੇ ਸਵਾਰ ਹੋ ਕੇ ਆ ਰਹੇ ਸੀ ਮਲੇਰਕੋਟਲੇ ਨੂੰ ਇਹ ਜਦੋਂ ਪਿੰਡ ਰਾਣਵਾ ਪਹੁੰਚੇ ਤਾਂ ਇਹਨਾਂ ਦੀ ਜਿਹੜੀ ਕੋਡਾ ਕਾਰ ਸੀ ਉਹ ਪਲਟਾ ਖਾ ਗਈ ਯਾਨੀ ਕਿ ਕਈ ਲੋਟ-ਬੋਟਣੀਆਂ ਖਾ ਕੇ ਪਲਟ ਗਈ ਕਿਉਂ ਉਹਦੇ ਵਿੱਚ ਜਿਹੜੇ ਮੌਕੇ ਤੇ ਸਿਮਰਨਜੀਤ ਸਿੰਘ ਪੁੱਤਰ ਗਰਮੇਲ ਸਿੰਘ ਵਾਸੀ ਦੁਆਰਾ ਅਤੇ ਅਲੀ ਖਾਨ ਪੁੱਤਰ ਮੁਹੰਮਦ ਰਮਜ਼ਾਨ ਵਾਸੀ ਵੱਡਾ ਸਾਰਾ ਖੂ ਮਲੇਰਕੋਟਲਾ ਉਮਰ 21 ਸਾਲ ਆ ਮੌਕੇ ਤੇ ਇਹਨਾਂ ਦੀ ਮੌਤ ਹੋ ਗਈ ਬੱਚਿਆਂ ਦੀ ਮਨਵੀਰ ਸਿੰਘ ਆ ਪੁੱਤਰ ਦਵਿੰਦਰ ਸਿੰਘ ਵਾਸੀ ਦੁਆਰਾ 20 ਸਾਲ ਮੁਹੰਮਦ ਅਮੈਰ ਉਰਫ ਹੈਪੀ ਪੁੱਤਰ ਮੁਹੰਮਦ ਅਸਲਾਮ ਵਾਸੀ ਦਸਨ ਕਲੋਨੀ ਕਮਾਲਪੁਰਾ ਮਨਵੀਰ ਸਿੰਘ ਵਾਸੀ ਦੇਰਾ ਬੱਛੀ ਇਹ ਬੱਚੇ ਤੰਨੇ ਜਖਮ ਇਹਨਾਂ ਨੂੰ ਸਰ ਜਿਨ੍ਹਾਂ ਨੂੰ ਮੱਲਾ ਸਰਕਾਰੀ ਹਸਪਤਾਲ ਮਰੇਕੋਟਲੇ ਲੈਂਦਾ ਸੀ ਜਿੱਤੋਂ ਦਾਖਲ ਇਹਨਾਂ ਨੂੰ ਮੱਲਾ ਰੈਫਰ ਕਰਤਾ ਇੱਕ ਨੂੰ ਡੀ ਐਮ ਸੀ ਦਾ ਕਰਤਾ ਜੀ ਦੋ ਬੱਚਿਆਂ ਨੂੰ ਵੀ ਹਸਪਤਾਲ ਪਟਿਆਲਾ ਉਹਨਾਂ ਚੋ ਕਿਸੇ ਦੀ ਆਈ ਹੈ ਜੀ ਖਬਰ ਦੁਨੀਆ ਬੱਚਿਆਂ ਬਾਰੇ ਜੇ ਕੁਝ ਨਹੀਂ ਪਤਾ ਲੱਗਿਆ ਜੀ ਜਿਹੜਾ ਇਹ ਬੱਚੇ ਸੀ ਇਹਦੇ ਬਾਅਦ ਕਰਮੇਲ ਸਿੰਘ ਪੁੱਤਰਾ ਰਣਜੀਤ ਸਿੰਘ ਵਾਸੀ ਗੁਵਾਰਾ ਦੇ ਬਿਆਨ ਤੇ ਅੰਡਰ ਸੈਕਸ਼ਨ 174 ਦੀ ਕਾਰਵਾਈ ਕੀਤੀ ਗਈ ਹੈ ਸਰ ਕਿੰਨੀ ਲੱਖਾਂ ਦਾ ਪੋਸਟਮਾਰਟਮ ਹੋ ਚੁੱਕਾ ਹੈ ਦੋ ਲੱਖਾਂ ਦਾ ਪੋਸਟਮਾਰਟਮ ਹੋ ਰਿਹਾ ਹੈ ਬਾਕੀ ਦਾ ਹਜੇ ਕੋਈ ਇਨਫੋਰਮੇਸ਼ਨ ਹੈ ਨਹੀਂ ਸਰ ਉਹਨਾਂ ਦੀ ਕੋਈ ਨਹੀਂ ਹੋ ਰਹੀ